ਬਹੁਤ ਵੱਡੀ ਖਬਰ ਹੈ ਜਿਹੜੀ ਕਿ ਤੁਸੀਂ ਦੇਖਣ ਜਾ ਰਹੇ ਹੋ। ਸੀਐਮ ਮਾਨ ਨੂੰ army ਦੀ ਬਹੁਤ ਵੱਡੀ ਧਮਕੀ, ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਵੱਡੀ ਧਮਕੀ ਦੇ ਦਿੱਤੀ ਹੈ army ਨੇ, ਕਿਉਂਕਿ ਇੱਕ ਪਾਸੇ ਕਰਨਲ ਮਾਮਲਾ ਹਾਈਲਾਈਟ ਹੋ ਚੁੱਕਿਆ ਹੈ ਔਰ ਦੂਜੇ ਪਾਸੇ ਸੈਨਾ, ਜਿਹੜੀ ਕਿ ਸੈਨਾ ਸੈਂਟਰ ਦੇ ਕੰਟਰੋਲ ਦੇ ਵਿੱਚੋਂ ਵੀ ਬਾਹਰ ਹੁੰਦੀ ਨਜ਼ਰ ਆ ਰਹੀ ਹੈ ਔਰ ਸੈਂਟਰ ਦੇ ਵੀ।
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਕੁਛ ਇੰਜ ਦੇ ਪੋਲੀਟੀਸ਼ੀਅਨਸ ਵੀ ਹੈ ਨੇ ਜਿਹੜੇ ਕਰਨਲ ਮਾਮਲੇ ਦੇ ਅੰਦਰ ਕਰਨਲ ਸਾਹਿਬ ਦੀ ਸਪੋਰਟ ਕਰ ਰਹੇ ਨੇ, ਪੰਜਾਬ ਦੇ ਲੋਕ ਸਪੋਰਟ ਕਰ ਰਹੇ ਨੇ, ਲੇਕਿਨ ਕੁਛ ਇੰਜ ਦੇ ਪੋਲੀਟੀਸ਼ੀਅਨਸ ਨੇ ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਦੀ ਵੀ ਪੰਜਾਬ ਦੀ ਸਪੋਰਟ ਨਹੀਂ ਕੀਤੀ। ਪੰਜਾਬ ਦੇ ਪੰਜਾਬ ਦੇ ਸੀਐਮ ਹੈ, ਲੇਕਿਨ ਪੰਜਾਬ ਨੂੰ ਕਦੀ ਵੀ ਉਹਨਾਂ ਨੇ ਸਪੋਰਟ ਨਹੀਂ ਕੀਤਾ, ਪੰਜਾਬ ਨੂੰ ਕਦੀ ਫਾਇਦਾ ਨਹੀਂ ਉਠਾ ਫਾਇਦਾ ਨਹੀਂ ਪਹੁੰਚਾਇਆ। ਤੇ ਹੁਣ ਇੱਕ army ਦਾ ਇੱਕ ਨੌਜਵਾਨ ਬੰਦਾ ਹੈ ਜਿਹਨੇ ਭਗਵੰਤ ਮਾਨ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਨੂੰ ਧਮਕੀ ਦਿੱਤੀ ਹੈ ਤੇ ਭਗਵੰਤ ਸਿੰਘ ਮਾਨ ਦੇ ਵੀ ਹੋਸ਼ ਉੱਡ ਗਏ ਨੇ। ਇਸ ਮੁਤੱਲਕ ਅੱਜ ਦੀ ਵੀਡੀਓ ਇਹ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਬਹੁਤ ਵੱਡੀ ਖਬਰ ਹੈ ਜਿਹੜੀ ਕਿ ਤੁਸੀਂ ਦੇਖਣ ਜਾ ਰਹੇ ਹੋ। ਸੀਐਮ ਮਾਨ ਨੂੰ army ਦੀ ਬਹੁਤ ਵੱਡੀ ਧਮਕੀ, ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਵੱਡੀ ਧਮਕੀ ਦੇ ਦਿੱਤੀ ਹੈ army ਨੇ, ਕਿਉਂਕਿ ਇੱਕ ਪਾਸੇ ਕਰਨਲ ਮਾਮਲਾ ਹਾਈਲਾਈਟ ਹੋ ਚੁੱਕਿਆ ਹੈ ਔਰ ਦੂਜੇ ਪਾਸੇ ਸੈਨਾ, ਜਿਹੜੀ ਕਿ ਸੈਨਾ ਸੈਂਟਰ ਦੇ ਕੰਟਰੋਲ ਦੇ ਵਿੱਚੋਂ ਵੀ ਬਾਹਰ ਹੁੰਦੀ ਨਜ਼ਰ ਆ ਰਹੀ ਹੈ ਔਰ ਸੈਂਟਰ ਦੇ ਵੀ ਹੋਸ਼ ਉੱਡ ਗਏ ਨੇ। ਜਿਹੜੀ ਖਬਰ ਤੁਸੀਂ ਵੇਖਣ ਜਾ ਰਹੇ ਹੋ, ਇੱਕ ਐਸੀ ਨੌਜਵਾਨ ਦੀ ਧਮਕੀ ਆਉਂਦੀ army ਦੇ ਵਿੱਚੋਂ, ਭਗਵੰਤ ਮਾਨ ਦੇ ਵੀ ਹੋਸ਼ ਉੱਡ ਗਏ। ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਦਾ ਬਿਆਨ ਤੱਕ ਨਹੀਂ ਆਉਂਦਾ। ਕਰਨਲ ਮਾਮਲੇ ਦੇ ਵਿੱਚ ਕੋਈ ਬਿਆਨ ਨਹੀਂ ਆਉਂਦਾ, ਨਾ ਹੀ ਸੈਂਟਰ ਦੇ ਵਿੱਚੋਂ ਆਉਂਦਾ ਤੇ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਕਿ ਕਰਨਲ ਸਾਹਿਬ ਕੁੱਟੇ ਗਏ ਔਰ ਸਾਨੂੰ ਉਹਦਾ ਦੁੱਖ ਹੈ। ਯਾਨੀ ਕੋਈ ਵੀ ਕਿਸੇ ਵੀ ਲੀਡਰ ਦਾ ਇੱਕ ਬਿਆਨ ਤੱਕ ਨਹੀਂ ਆਉਂਦਾ, ਉਹ ਚਾਹੇ ਪੰਜਾਬ ਹੋਵੇ ਚਾਹੇ ਹੋਵੇ ਸੈਂਟਰ। ਪਰ ਦੂਜੇ ਪਾਸੇ ਸੈਨਾ ਦਾ ਜਿਹੜਾ ਗੁੱਸਾ ਹੈ, ਉਹ ਯਾਨੀ ਜਿਹੜਾ ਸਬਰ ਦਾ ਬੰਨ ਸੀ ਉਹ ਟੁੱਟ ਚੁੱਕਿਆ। ਤੇ ਹੁਣ ਜਿਹੜੀ ਤੁਸੀਂ ਖਬਰ ਵੇਖੋਗੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਕਿਸ ਕਦਰ ਯਾਨੀ ਕਿਸ ਤਰ੍ਹਾਂ ਦਾ ਨਖਿੱਧਾ ਤੇ ਨਿਕੰਮਾ ਨਿਕਲ ਗਿਆ। ਜਿਹੜੀ army ਸਾਡੀ ਸੁਰੱਖਿਆ ਕਰਦੀ ਹੈ, ਉਸੇ army ਦੇ ਨੌਜਵਾਨ ਦੀ ਕੁੱਟਮਾਰ ਹੁੰਦੀ ਹੈ, ਫਿਰ ਉਸੇ army ਨੂੰ ਬਹੁਤ ਵੱਡਾ ਪ੍ਰਦਰਸ਼ਨ ਕਰਨਾ ਪੈਂਦਾ ਹੈ ਔਰ ਫਿਰ ਵੀ ਜਿਹੜੀ ਕਿ ਐਫ ਆਈ ਆਰ ਮਸਾਂ ਦਰਜ ਹੁੰਦੀ ਹੈ ਔਰ ਫਿਰ ਜਿਹੜਾ ਕਿ ਹਾਈ ਕੋਰਟ ਦੇ ਵਿੱਚ ਚਲਿਆ ਜਾਂਦਾ ਕੇਸ, ਔਰ ਉਸ ਤੋਂ ਬਾਅਦ ਫਿਰ ਵੀ ਸਬਰ ਦਾ ਬੰਨ ਜਿਹੜਾ ਟੁੱਟ ਗਿਆ। ਤਾਂ ਹੁਣ ਤੁਸੀਂ ਵੇਖੋਗੇ ਜਿਹੜੀ ਕਿ army ਆ ਉਹ ਸੀਐਮ ਮਾਨ ਨੂੰ ਕੀ ਕਹਿ ਰਹੀ ਹੈ। ਪਹਿਲਾਂ ਤੁਹਾਨੂੰ ਮੈਂ ਇਹਦਾ ਬਿਆਨ ਸੁਣਾਉਣਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਕਿ army ਦੇ ਕਮਾਂਡਰ ਸਾਹਿਬ ਨੇ ਉਹਨਾਂ ਨੇ ਕੀ ਬਿਆਨ ਦਿੱਤੇ ਨੇ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਕਿਉਂਕਿ ਇੱਕ ਪਾਸੇ ਨੌਜਵਾਨ ਪੰਜਾਬ ਦੇ ਵਿੱਚ ਐਡਾ ਵੱਡਾ ਪ੍ਰਦਰਸ਼ਨ ਕਰ ਰਹੇ ਆ, ਸਿੱਧਾ ਹੀ ਯਾਨੀ ਸੀਐਮ ਮਾਨ ਦੇ ਖਿਲਾਫ ਹੋ ਗਏ ਨੇ, ਬਹੁਤ ਵੱਡੀ ਧਮਕੀ ਦੇ ਦਿੱਤੀ ਆ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਛੱਡ ਦੇਵੇ, ਜਿਹੜਾ ਆਪਣੇ ਉਹ ਬੱਚਿਆਂ ਨੂੰ ਛੱਡ ਦਵੇ, ਉਹਨੂੰ ਕਿਸੇ ਦੇ ਬੱਚਿਆਂ ਦੇ ਤੇ ਕਿਸੇ ਦੇ ਸਵਾਗ ਨਹੀਂ ਕੋਈ ਦਰਦ ਨਹੀਂ ਹੋ ਸਕਦਾ। ਦਸ ਦਿਨ ਬੀਤ ਚੁੱਕੇ ਨੇ, ਦਸ ਦਿਨ। ਇਸ ਬਦਕਿਸਮਤ ਇਨਸਾਨ ਤੋਂ, ਬੇਈਮਾਨ ਇਨਸਾਨ ਤੋਂ, ਕੋਈ ਚਾਰ ਦੇ ਲੱਤ ਤੋਂ ਇੱਕ ਵੀ ਲਫ਼ਜ਼ ਸਾਡੀ ਵਰਦੀ ਦੇ ਹੱਕ 'ਚ ਨਹੀਂ ਬੋਲਣ ਦਾ ਮੌਕਾ ਮਿਲਿਆ। ਉਹ ਜਿਹੜਾ ਚਮਚਾ ਹੋਵੇ ਚਮਚਾ, ਓਏ ਆਪ ਨਹੀਂ ਮੂੰਹ 'ਚ ਪੈਂਦਾ, ਉਹਨੂੰ ਕਿਸੇ ਹੱਥ ਦੀ ਜ਼ਰੂਰਤ ਪੈਂਦੀ ਆ। ਇਹ ਕੇਜਰੀਵਾਲ ਦਾ ਚਮਚਾ, ਇਹ ਸਾਨੂੰ ਅੱਜ ਇਹ ਗੱਲ ਯਾਦ ਕਰਕੇ ਚੱਲਿਓ, ਇਹ ਗੱਲ ਮਨਾਂ 'ਚ ਠਾਣ ਕੇ ਚੱਲਿਓ। ਜੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਇਨਸਾਫ ਨਾ ਮਿਲਿਆ, ਇੱਕ ਫੌਜੀ ਸਹੁੰ ਖਾਂਦਾ ਨਾ ਮੋਰਚੇ 'ਚ ਖੜਾ ਹੋ ਕੇ, ਆਖਰੀ ਗੋਲੀ ਆਖਰੀ ਦਮ ਤੱਕ ਮੋਰਚਾ ਨਹੀਂ ਛੱਡੂ ਸ਼੍ਰੀਮਾਨ। ਅੱਜ ਵਾਅਦਾ ਕਰ ਦਿਆ ਕਿ ਬਾਠ ਸਾਹਿਬ, ਅਗਰ ਤੁਹਾਨੂੰ ਇਨਸਾਫ ਨਾ ਮਿਲਿਆ, ਇਸ ਨੂੰ ਖੂਨ ਦਾ ਇੱਕ ਕਤਰਾ ਬਹਾ ਦਾਂਗੇ ਔਰ ਆਪਣੀ ਜ਼ਿੰਦਗੀ ਦਾ ਇੱਕ ਸਾਹ ਤੁਹਾਡੇ ਲੇਖੇ ਲਾ ਦਾਂਗੇ। ਉਹ ਯਾਦ ਰੱਖਿਓ, ਇਹਨਾਂ ਨੇ ਇਨਸਾਫ ਦਿੰਦੇ ਇਹਨਾਂ ਨਹੀਂ ਹੈ। ਇਹਨਾਂ ਨੂੰ ਲੱਗਦਾ ਕਿ ਫੌਜੀ ਨੇ ਬਿਲਟਾਂ ਦੇ ਬੱਝੇ ਹੋਏ ਨੇ, ਉਹ ਦੋ ਮਿੰਟ ਦਾ ਰੌਲਾ ਪਾ ਕੇ ਤੁਰ ਜਾਣਾ। ਇਹਨਾਂ ਨੂੰ ਪਤਾ ਨਹੀਂ ਉਹ ਜਿਹੜਾ ਆਪਣੇ ਬਾਰਡਰ ਦੀ ਖਾਤਰ ਮਰ ਸਕਦਾ, ਜਿਹੜਾ ਆਪਣੇ ਬਾਰਡਰ ਦੀ ਖਾਤਰ ਮਰ ਸਕਦਾ, ਓਏ ਆਪਣੀ ਅਣਖ ਖਾਤਰ ਵੀ ਉਹ ਤੇਰੇ ਖੂਨ ਪਸੀਨੇ ਨੇ ਜਿਹੜਾ ਤੂੰ ਬੇਈਮਾਨੀਆਂ ਕਰ ਕਰਕੇ ਆਪਣੇ ਘਰ ਭਰਨ ਲੱਗਾ ਨਾ, ਉਹਦੀ ਗੱਡੀ ਤੋੜ ਕੇ ਡੋਬ ਕੇ ਤੈਨੂੰ ਗੋਡੇ ਥੱਲੇ ਨਾ ਲਿਆ ਨਾ। ਇੱਕ ਗੱਲ ਯਾਦ ਰੱਖਿਓ, ਇਹ ਨਾਨਕ ਨੂੰ ਵੀ ਦੱਸ ਦਿਓ, ਇਹ ਬਾਬਾ ਨਾਨਕ ਦਾ ਨਾਂ ਨੂੰ ਦਾਗ ਆਇਆ ਦਾਗ ਨਹੀਂ ਖੂਨ ਦੇ ਵਿੱਚ ਇਨਸਾਫ ਦਾ ਨਹੀਂ ਇਨਸਾਫ, ਇਹ ਬੇਈਮਾਨ ਇਨਸਾਨ ਆ। ਅੱਜ ਇੱਕ ਗੱਲ ਯਾਦ ਰੱਖਿਓ, ਇਹ ਜਿਹੜੇ ਚਾਰ ਕੈਪਟਨ ਨੇ ਜਿਹੜੇ ਲੱਗਦੇ ਨੇ ਇੰਸਪੈਕਟਰ ਨੇ ਆ, ਇਹਦਾ ਕਾਰਵਾਈ ਹੁੰਦੀ ਹੋ ਸਕਦਾ ਉਹਨਾਂ ਦੇ ਵਿੱਚ ਨਾਨਕ ਦਾ ਜਵਾਈ ਹੋਵੇ ਕੋਈ, ਹੋ ਸਕਦਾ ਉਹਦੇ ਵਿੱਚ ਭਗਵੰਤ ਮਾਨ ਦਾ ਭਤੀਜਾ ਹੋਵੇ ਕੋਈ, ਹੋ ਸਕਦਾ ਉਹਦੇ ਵਿੱਚ ਕਿਸੇ ਮੰਤਰੀ ਦਾ ਹੋ ਸਾਲਾ ਹੋਵੇ। ਅਸੀਂ ਚਾਹੇ ਜੋ ਮਰਜ਼ੀ ਹੋ ਜਾਏ, ਛੱਡਦੇ ਨਹੀਂ ਪਿਓ ਦੇ ਪੁੱਤਾਂ ਨੂੰ ਜਦ ਤੱਕ ਖੂੰਜੇ ਨਹੀਂ ਲਾਉਂਦੇ। ਜੇ ਸਾਡੇ ਉਹ ਕੈਪਟਨ ਸਾਡੇ ਕਰਨਲ ਸਾਹਿਬ ਦੇ ਨੱਕ ਤੇ ਮੁੱਕਾ ਨਾ ਵੱਜਿਆ ਹੁੰਦਾ ਨਾ, ਇਹਦੇ ਪਿਓ ਪੁੱਤ ਪਿਓ ਦੇ ਪੁੱਤ ਨੂੰ ਚੰਮੜਾ ਨਾ ਸਿਖਾ ਦਿੰਦੇ ਨਾ, ਤਾਂ ਯਾਦ ਕਰ ਲੈਂਦੇ। ਅੱਜ ਸਾਡੀ ਇਨਸਾਨ ਇਨਸਾਨੀਅਤ ਸਾਡੀ ਸ਼ਰੀਫੀ ਤੇ ਸਾਡੇ ਸੌ ਸੌ ਦਾ ਫਾਇਦਾ ਇਹ ਦੇ ਰਹੇ ਇਹਨਾਂ ਨੂੰ ਮਨਜ਼ੂਰ ਹੈ।
ਯਾਨੀ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਫੌਜ ਭੜਕ ਚੁੱਕੀ ਹੈ। ਫੌਜ ਦੇ ਨੌਜਵਾਨ ਅੱਗ ਦੀ ਤਰ੍ਹਾਂ ਯਾਨੀ ਇੱਕ ਲਾਲ ਹੋ ਚੁੱਕੇ ਨੇ ਤੇ ਵੀਡੀਓ ਵਾਇਰਲ ਹੋ ਗਈ ਹੈ। ਸਿੱਧਾ ਸੀਐਮ ਮਾਨ ਨੂੰ ਅਰਵਿੰਦ ਕੇਜਰੀਵਾਲ ਦਾ ਚਮਚਾ ਕਿਹਾ ਗਿਆ, ਚਮਚਾ ਯਾਨੀ ਉਹ ਦਿੱਲੀ ਤੋਂ ਸਰਕਾਰ ਚਲਾਉਂਦੇ ਨੇ। ਉਹ ਤਾਂ ਖੁਦ ਆਪ ਵੀ ਮੰਨ ਜਾਂਦੇ ਨੇ ਕਿ ਸਾਡੀ ਸਰਕਾਰ ਦਿੱਲੀੋਂ ਚੱਲਦੀ ਹੈ। ਔਰ ਦੂਜੇ ਪਾਸੇ ਭਗਵੰਤ ਮਾਨ ਦਾ ਇੱਕ ਵੀ ਬਿਆਨ ਤੱਕ ਨਹੀਂ ਜਾਂਦਾ। ਔਰ ਉਸ ਤੋਂ ਬਾਅਦ ਜਦੋਂ ਇਹ ਸੰਘਰਸ਼ ਪੂਰਾ ਯਾਨੀ ਹਾਈਲਾਈਟ ਹੋ ਜਾਂਦਾ, ਉਹ ਯਾਨੀ ਕਿ ਮੁਲਕਾਂ ਦੇ ਵਿੱਚ ਚਲਿਆ ਜਾਂਦਾ, ਕੇਂਦਰ ਦੇ ਕੰਨਾਂ ਤੱਕ ਜੂੰ ਨਹੀਂ ਸਰਕਦੀ। ਉਸ ਤੋਂ ਬਾਅਦ ਸਾਡੇ ਪੰਜਾਬ ਦੇ ਵਿੱਚੋਂ ਨਾ ਕੋਈ ਮੰਤਰੀ, ਨਾ ਕੋਈ ਐਮਪੀ ਤੇ ਨਾ ਕੋਈ ਐਮਐਲਏ, ਨਾ ਸਾਡਾ ਮੁੱਖ ਮੰਤਰੀ, ਕੋਈ ਵੀ ਜਵਾਬ ਜਾਂ ਕੋਈ ਵੀ ਪ੍ਰਕਿਰਿਆ ਤੱਕ ਨਹੀਂ ਆਉਂਦੀ। ਇੱਕ ਮੋਬਾਈਲ ਦੇ ਉੱਤੇ, ਆਪਦੇ ਫੋਨ ਦੇ ਉੱਤੇ ਵੀ ਕੋਈ ਟਵੀਟ ਕਰਕੇ ਉਸ ਬੰਦੇ ਨੇ ਕੋਈ ਵੀ ਯਾਨੀ ਆਪਣੇ ਵੱਲੋਂ ਦੁੱਖ ਜ਼ਾਹਿਰ ਨਹੀਂ ਕੀਤਾ। ਤਾਂ ਸੀਐਮ ਮਾਨ ਤੇ ਜਿਹੜਾ ਹੁਣ army ਦਾ ਗੁੱਸਾ ਉਹ ਕਿਤੇ ਨਾ ਕਿਤੇ ਫੁੱਟਦਾ ਨਜ਼ਰ ਆ ਰਿਹਾ ਹੈ। ਔਰ ਪੰਜਾਬ ਦੇ ਮੁੱਖ ਮੰਤਰੀ ਨੇ ਬੀਤੇ ਦਿਨ ਜਿਹੜਾ ਟਾਈਮ ਦਿੱਤਾ ਉਹ ਇਕੱਤੀ ਤਰੀਕ ਤੱਕ ਦਾ, ਯਾਨੀ ਉਸ ਦਿਨ ਵੀ ਦੇਖਣ ਵਾਲੀ ਗੱਲ ਹੈ ਜਿਹੜੇ ਕਿ ਦੋ ਦਿਨ ਬਾਕੀ ਨੇ ਕਿ ਇਕੱਤੀ ਤਰੀਕ ਨੂੰ ਯਾਨੀ ਸੀਐਮ ਮਾਨ ਸੀਐਮ ਮਾਨ ਆਪਣਾ ਫਰਜ਼ ਨਿਭਾਉਂਦੇ ਹੋਇਆਂ ਉਹਨਾਂ ਲੋਕਾਂ ਨੂੰ ਜੇਲ੍ਹ ਦੇ ਵਿੱਚ ਪਾਉਂਦੇ ਆ ਜਾਂ ਨਹੀਂ ਪਾਉਂਦੇ, ਕਿਉਂਕਿ ਇਕੱਲੇ ਉਹ ਪੁਲਿਸ ਆਫੀਸਰ ਹੀ ਨਹੀਂ ਜਿਨ੍ਹਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ, ਦੋਸ਼ੀ ਉਹ ਲੋਕ ਵੀ ਨੇ ਜਿਨ੍ਹਾਂ ਨੇ ਉਹਨਾਂ ਨੂੰ ਬਚਾਇਆ। ਯਾਨੀ ਸਿੱਧਾ ਨਿਸ਼ਾਨਾ ਜਾਂਦਾ ਜਿਹੜੇ ਕਿ ਉੱਥੋਂ ਦੇ ਐਸਐਸਪੀ ਸਾਹਿਬ ਨੇ ਨਾਨਕ ਸਿੰਘ, ਇਹਦੇ ਨਾਮ ਤੇ ਵੀ ਬਹੁਤ ਸਾਰੀਆਂ ਟਿੱਪਣੀਆਂ ਹੋ ਰਹੀਆਂ ਨੇ, ਕਿਉਂਕਿ ਨਾਮ ਹੈ ਨਾਨਕ ਸਿੰਘ ਐਸਐਸਪੀ, ਯਾਨੀ ਗੁਰੂ ਨਾਨਕ ਦੇਵ ਦਾ ਨਾਮ ਆ ਜਾਂਦਾ ਤਾਂ ਉਹ ਕਹਿੰਦੇ ਵੀ ਇਹ ਬਾਬਰ ਵਾਲੇ ਕੰਮ ਕਰ ਰਿਹਾ। ਕਿਤੇ ਨਾ ਕਿਤੇ ਜਿਹੜਾ ਨਾਨਕ ਬਾਬੇ ਦਾ ਨਾਮ ਰੱਖਿਆ ਉਹਨੂੰ ਵੀ ਯਾਨੀ ਕਿ ਦੁਰਪ੍ਰਯੋਗ ਹੋ ਰਿਹਾ, ਯਾਨੀ ਕੰਮ ਕਰਨੇ ਕ੍ਰਿਮੀਨਲ ਔਰ ਦੂਜੇ ਪਾਸੇ ਨਾਮ ਬਾਬੇ ਨਾਨਕ ਵਾਲਾ। ਇਹ ਸਾਡੀ ਜਨਤਾ ਪੰਜਾਬ ਦੀ ਬਹੁਤ ਜ਼ਿਆਦਾ ਖਫਾ ਇਸ ਗੱਲ ਤੋਂ ਵੀ ਹੈ ਕਿ ਇਹਦਾ ਨਾਮ ਆ ਜਿਹੜਾ ਉਹਦਾ ਵੀ ਦੁਰਪ੍ਰਯੋਗ ਕੀਤਾ ਜਾ ਰਿਹਾ। ਤਾਂ ਪੰਜਾਬ ਵਾਲੇ ਜਿੰਨੇ ਵੀ ਤੁਸੀਂ ਭੈਣ ਭਰਾ ਇਹਨਾਂ ਗੱਲਾਂ ਬਾਤਾਂ ਦੇ ਹੱਕ ਵਿੱਚ ਹੁੰਦੇ ਹੋ, ਆਪਦੀ ਪ੍ਰਕਿਰਿਆ ਔਰ ਇਸ ਵੀਡੀਓ ਨੂੰ ਵੱਡੇ ਪੱਧਰ ਤੇ ਸ਼ੇਅਰ ਕਰਨ ਦਾ ਤੁਹਾਡਾ ਹੱਕ ਬਣਦਾ ਹੁੰਦਾ, ਕਿਉਂਕਿ ਮੁਲਕ ਦੇ ਲੋਕ, ਬਾਹਰਲੇ ਮੁਲਕਾਂ ਦੇ ਲੋਕ ਇਸ ਮਾਮਲੇ ਦੇ ਵਿੱਚ ਕਰਨਲ ਸਾਹਿਬ ਦੇ ਹੱਕ ਵਿੱਚ ਨੇ। ਉਹ ਚਾਹੇ ਕਿਸੇ ਵੀ ਵਰਗ ਦਾ ਬੰਦਾ ਹੈ, ਉਹਦੇ ਨਾਲ ਧਰਮ ਨਹੀਂ ਹੈਗਾ, ਉਹਦੇ ਨਾਲ ਸਿਰਫ ਆਪਣੇ ਦੇਸ਼ ਦੀ ਰੱਖਿਆ ਲਈ, ਉਹ ਸਾਡੇ ਪ੍ਰੋਟੈਕਟ ਕਰਨ ਲਈ ਸਾਨੂੰ, ਉਹ ਸਾਡੇ ਦੇਸ਼ ਦੇ ਬਾਰਡਰਾਂ ਦੇ ਉੱਤੇ ਵਹਿੰਦੇ ਨੇ ਤਾਂ ਉੱਥੋਂ ਸਿੱਧੀ ਗੋਲੀ ਚੱਲਦੀ ਹੈ। ਤਾਂ ਇੱਥੇ ਆਮ ਜਿਹੇ ਜਿਹੜੇ ਪੁਲਿਸ ਵਾਲੇ ਉਹਨਾਂ ਨੂੰ ਕੁੱਟ ਜਾਂਦੇ ਨੇ, ਉਸ ਤੋਂ ਬਾਅਦ ਉਹਨੂੰ ਇਨਸਾਫ ਵੀ ਨਹੀਂ ਮਿਲਦਾ। ਤੇ ਜਿਹੜੀ army ਆ, ਉਹ army ਜਿਹੜੀ ਇਨਸਾਫ ਕਰਦੀ ਆਉਂਦੀ ਹੈ, ਉਹਨਾਂ ਨੂੰ ਉਹਨਾਂ ਦੇ ਹੱਕ ਦੇ ਵਿੱਚ ਧਰਨੇ ਲਾਉਣੇ ਪੈ ਜਾਂਦੇ। ਇਹ ਬਹੁਤ ਵੱਡੀ ਸ਼ਰਮ ਦੀ ਗੱਲ ਹੈ, army ਵਾਸਤੇ ਵੀ ਹੈ ਤੇ ਸਾਡੇ ਦੇਸ਼ ਵਾਸਤੇ ਵੀ ਹੈ, ਸਾਡੇ ਪੰਜਾਬ ਵਾਸਤੇ ਵੀ ਹੈ। army ਦੇ ਵਿੱਚੋਂ ਤਾਂ ਨੌਜਵਾਨ ਆਪਣੇ ਹੀ ਯਾਨੀ ਆਫੀਸਰਾਂ ਦੇ ਉੱਤੇ ਬਹੁਤ ਸਾਰੀਆਂ ਲਾਹਨਤਾਂ ਪਾ ਰਹੇ ਨੇ। ਅਲੱਗ-ਅਲੱਗ ਚੈਨਲਾਂ ਦੇ ਉੱਤੇ, army ਦੇ ਜਿੰਨੇ ਵੀ ਚੈਨਲ ਨੇ, ਮੈਂ ਅਕਸਰ ਦੇਖਦਾ ਕਿ ਜਿਵੇਂ ਉਹਨਾਂ ਚੈਨਲਾਂ ਦੇ ਉੱਤੇ ਉਹਨਾਂ ਨੂੰ ਲਾਹਨਤਾਂ ਇਹ ਪਾਈਆਂ ਜਾਂਦੀਆਂ ਕਿ ਕਰਨਲ ਸਾਹਿਬ ਕੁੱਟੇ ਗਏ ਤੇ ਤੁਸੀਂ ਇੱਕ ਐਕਸ਼ਨ ਨਹੀਂ ਲਿਆ ਹਲੇ ਤੱਕ। ਕੀ ਗੱਲ ਬਈ, ਜੇਕਰ ਕਿਸੇ ਪੁਲਿਸ ਵਾਲੇ ਨੂੰ ਕਿਸੇ ਫੌਜੀ ਦੁਆਰਾ ਥੱਪੜ ਮਾਰਿਆ ਹੁੰਦਾ ਤੇ ਅੱਜ ਤੱਕ ਇਹ ਮਾਮਲਾ ਪਤਾ ਨਹੀਂ ਕਿੱਥੇ ਤੱਕ ਪਹੁੰਚ ਜਾਣਾ ਸੀ। ਪਰ ਸਰਕਾਰ ਚਾਹੁੰਦੀ ਹੈ, ਪਤਾ ਨਹੀਂ ਤਾਂ ਸਰਕਾਰ ਦਾ ਹੀ ਹੱਥ ਹੈ, ਕਿਉਂਕਿ ਇੱਕ ਪਾਸੇ ਹੁਣ ਕੇਜਰੀਵਾਲ ਦਾ ਚਮਚਾ ਭਗਵੰਤ ਮਾਨ ਨੂੰ ਸਿੱਧਾ ਫੌਜੀ ਕਹਿ ਰਹੇ ਨੇ ਔਰ ਉਸ ਤੋਂ ਬਾਅਦ ਪੰਜਾਬ ਦੀ ਜਨਤਾ ਵੀ ਇਹਨਾਂ ਨੂੰ ਨਕਾਰ ਚੁੱਕੀ ਹੈ। ਤਾਂ ਜਿੰਨੇ ਪੰਜਾਬ ਵਾਲੇ ਤੁਸੀਂ ਇਹਨਾਂ ਗੱਲਾਂ ਦੇ ਹੱਕ ਦੇ ਵਿੱਚੋਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੀ ਰਾਏ ਕੀ ਹੈ ਕਰਨਲ ਸਾਹਿਬ ਨੂੰ ਲੈ ਕੇ ਔਰ ਇਹ ਫੌਜੀ ਨੂੰ ਲੈ ਕੇ ਜਿਹੜੇ ਭਗਵੰਤ ਮਾਨ ਦੇ ਉੱਤੇ ਪੂਰਾ ਯਾਨੀ ਅੱਗ ਦੀ ਤਰ੍ਹਾਂ ਲਾਲ ਹੋ ਚੁੱਕੇ ਨੇ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਕਰਨਲ ਮਾਮਲਾ ਇਸ ਟਾਈਮ ਤੇ ਅੱਗ ਦੀ ਤਰ੍ਹਾਂ ਫੈਲ ਗਿਆ ਤੇ ਇਹ ਫੈਲਣਾ ਵੀ ਚਾਹੀਦਾ ਸੀ, ਇਹਦੀ ਜ਼ਰੂਰਤ ਵੀ ਸੀ। ਕਰਨਲ ਸਾਹਿਬ ਨੂੰ ਜਿਹੜਾ ਕੁੱਟਿਆ ਗਿਆ, ਸਾਨੂੰ ਬਹੁਤ ਅਫਸੋਸ ਹੈ ਉਹਦੇ ਉੱਤੇ। ਇੱਕ ਉਹ ਇਨਸਾਨ ਜਿਹੜਾ ਦੇਸ਼ ਦੀ ਖਾਤਰ ਬਾਰਡਰ ਤੇ ਜੰਗ ਲੜਦਾ ਹੈ, ਜਿਹੜਾ ਦੁਸ਼ਮਣ ਤੋਂ ਆਪਣੇ ਦੇਸ਼ ਦੀ ਸੁਰੱਖਿਆ ਕਰਦਾ ਹੈ, ਉਹ ਚਾਹੇ ਲਹਿੰਦਾ ਪੰਜਾਬ ਹੋਵੇ ਜਾਂ ਚੜ੍ਹਦਾ ਪੰਜਾਬ ਹੋਵੇ, ਉਸ army ਦੇ ਬੰਦੇ ਦੇ ਨਾਲ ਐਡਾ ਵੱਡਾ ਧੱਕਾ ਇਹ ਕੋਈ ਵੀ ਬਰਦਾਸ਼ਤ ਨਹੀਂ ਕਰ ਸਕਦਾ। ਤੇ ਉਹ ਪੁਲਿਸ ਦੀ ਗੁੰਡਾਗਰਦੀ, ਪੁਲਿਸ ਦੀ ਦਾਦਾਗਿਰੀ ਇਹ ਕਦੋਂ ਤੱਕ ਚੱਲਦੀ ਰਹੇਗੀ? ਤੇ ਤੁਸੀਂ ਦੇਖੋ ਸੀਐਮ ਪੰਜਾਬ, ਅੱਗੇ ਵੀ ਪੰਜਾਬ ਦੀ ਹਕੂਮਤ ਜਿਹੜੀ ਹੈ ਉਹ ਸੀਐਮ, ਜਿਸ ਤਰ੍ਹਾਂ ਅਸੀਂ ਦੇਖ ਰਹੇ ਸੀ ਕਿ ਸੀਐਮ ਦਾ ਜਿਹੜਾ ਪਦ ਹੈ ਉਹਦੇ ਤੋਂ ਉਹਨਾਂ ਨੂੰ ਹਟਾਇਆ ਜਾ ਰਿਹਾ ਹੈ, ਲੇਕਿਨ ਉਹਦੇ ਤੇ ਵੀ ਸਾਨੂੰ ਕੋਈ ਵੀ ਨਵੀਂ ਅਪਡੇਟ ਨਹੀਂ ਮਿਲੀ। ਤੇ ਹੁਣ ਤੁਸੀਂ ਦੇਖੋ ਕਿ ਪੰਜਾਬ ਦੇ ਲੋਕ ਸ਼ਾਇਦ ਇਸੇ ਵਜ੍ਹਾ ਤੋਂ ਹੀ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਨੂੰ ਸਪੋਰਟ ਕਰ ਦਿੰਦੇ ਕਿ ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ ਹੈ ਕਰਨਲ ਸਾਹਿਬ ਨੂੰ ਲੈ ਕੇ, ਕੋਈ ਸਟੇਟਮੈਂਟ ਉਹਨਾਂ ਦੀ, ਕੋਈ ਹਮਾਇਤ ਉਹਨਾਂ ਦੀ ਜਿਹੜੀ ਉਹਨਾਂ ਨੂੰ ਹੋਰ ਉੱਤੇ ਲੈ ਕੇ ਜਾਂਦੀ, ਲੇਕਿਨ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਵੀ ਨਹੀਂ ਦਿੱਤਾ। ਇੰਜ ਦੇ ਮੌਕੇ ਤੇ ਵੀ ਉਹਨਾਂ ਨੇ ਆਪਣੀ ਸੋ ਕੋਲਡ ਪੋਲਿਟਿਕਸ ਖੇਲੀ। ਤੇ ਦੂਸਰੀ ਤਰਫ ਇੱਕ ਨੌਜਵਾਨ ਹੈ ਜਿਹੜਾ ਖੁੱਲ੍ਹੇਆਮ ਧਮਕੀ ਲਾ ਰਿਹਾ ਹੈ ਤੇ ਬਿਲਕੁਲ ਆਪਣਾ ਰਾਈਟ ਹੈ ਸੀਐਮ ਭਗਵੰਤ ਸਿੰਘ ਮਾਨ ਨੂੰ। ਹੁਣ ਉਹ ਵਕਤ ਦੂਰ ਨਹੀਂ ਹੈ ਜਦੋਂ ਭਗਵੰਤ ਸਿੰਘ ਮਾਨ ਦੀ ਹਕੂਮਤ ਖਤਮ ਹੋਏਗੀ ਤੇ ਉਹਦਾ ਜਿਹੜਾ ਗਰੂਰ ਹੈ ਉਹ ਖਤਮ ਹੋਏਗਾ। ਤੇ ਜਿੰਨਾ ਵੀ ਧੱਕਾ ਕਰਨਲ ਸਾਹਿਬ ਦੇ ਨਾਲ ਹੋਇਆ, ਸਾਨੂੰ ਉਹਦੇ ਉੱਤੇ ਬਹੁਤ ਜ਼ਿਆਦਾ ਅਫਸੋਸ ਹੈ। ਤੇ ਅਸੀਂ ਦੇਖਾਂਗੇ ਤੇ ਸਾਡੀ ਉਮੀਦ ਹੈ ਕਿ ਆਉਣ ਵਾਲੇ ਵਕਤਾਂ ਦੇ ਅੰਦਰ ਇਹਨਾਂ ਨੂੰ, ਇਸ ਕਰਨਲ ਸਾਹਿਬ ਨੂੰ ਇਨਸਾਫ ਮਿਲੇਗਾ ਤੇ ਪੁਲਿਸ ਦੀ ਜਿਹੜੀ ਗੁੰਡਾਗਰਦੀ ਹੈ, ਪੁਲਿਸ ਦੀ ਜਿਹੜੀ ਦਾਦਾਗਿਰੀ ਹੈ, ਉਹ ਖਤਮ ਹੋਏਗੀ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।